ਕਿਹਾ ਨਾ, ਇੱਕ ਮਰਨ ਤੇ ਦੋ ਮੂਏ, ਦੋ ਮਰਨ ਤੇ ਚਾਰ, ਚਾਰ ਮਰਨ ਤੇ ਛੇ ਮੂਏ, ਚਾਰ ਪੁਰਖ ਦੋਇ ਨਾਰ।
ਹਾਂਜੀ।
ਇਹ ਵੀ kabir ਦਾ ਸ਼ਲੋਕ।
ਹਾਂਜੀ, ਇਹਦੇ ਬਾਰੇ ਵੀ ਸਮਝਾਓ ਥੋੜਾ।
ਇਹ ਇੱਥੋਂ ਸ਼ੁਰੂ ਹੋਣਾ ਆਪਾਂ ਇੱਕ ਮਰਨ ਤੇ ਪਹਿਲਾਂ ਦੁਰਮਤ ਜਿਹੜੀ ਹੈਗੀ ਹੈ, ਜਿੰਨਾ ਚਿਰ ਇਹ ਨਹੀਂ ਛੁੱਟਦੀ, ਇਹ ਮਾਂ ਹੈ ਸਾਰੇ ਵਿਕਾਰਾਂ ਦੀ, ਇੱਕ ਵੀ ਨਹੀਂ ਮਰਦਾ।
ਹਾਂਜੀ। ਠੀਕ ਹੈ ਜੀ।
ਗੁਰਮਤ ਨੇ ਦੁਰਮਤ ਨੂੰ ਮਾਰਨਾ,
ਠੀਕ ਹੈ ਜੀ।
ਮਾਰਨਾ ਕਹਿ ਲੋ, ਤਿਆਗ ਕਰਾਉਣਾ ਕਹਿ ਲੋ, ਗੱਲ ਇੱਕੋ ਹੀ ਹੈ।
ਠੀਕ ਹੈ ਜੀ।
ਦੁਰਮਤ ਦੀ ਜਿਹੜੀ ਜੜ ਹੈ ਅੰਦਰ, ਉਹ ਪੱਟ ਲੈਣੀ ਹੈ ਗੁਰਮਤ ਨੇ।
ਹਾਂਜੀ।
ਪਰ ਗੁਰਮਤ ਦੇ ਵਿੱਚ ਵਿਕਾਰਾਂ ਵਾਸਤੇ ਕੋਈ ਖੁਰਾਕ ਨਹੀਂ ਹੈ।
ਠੀਕ ਹੈ ਜੀ।
ਜਿਵੇਂ ਆਪਾਂ ਸਪਰੇਅ ਕਰਦੇ ਹਾਂ, ਇਹ ਫਸਲ ਨੂੰ ਤਾਂ ਕੁਝ ਕਹਿੰਦੀ,
ਹਾਂਜੀ। ਹਾਂਜੀ।
ਉਹ ਜੋ ਵਿੱਚ ਅੰਦਰ ਨਦੀਨ ਹੈ ਹੋਰ ਉਹਨੂੰ ਨਹੀਂ ਛੱਡਦੀ।
ਠੀਕ ਹੈ ਜੀ।
ਨਾਮ ਦੀ ਸਪਰੇਅ ਹੁੰਦੀ ਹੈ, ਫਿਰ ਫੇਰ ਜਾਂਦੇ ਨੇ ਵਿਕਾਰ ਇਹ।
ਹਾਂਜੀ। ਤੇ ਏਕ ਮਰਨ ਤੇ ਦੋ ਮੂਏ, ਹੁਣ ਦੋ ਕਿਹੜੇ ਮਰੇ ਫਿਰ ਅੱਗੇ?
ਤ੍ਰਿਸ਼ਨਾ ਮਰ ਗਈ ਨਾਲੇ,
ਅੱਛਾ ਜੀ।
ਦੁਰਮਤ ਦੇ ਨਾਲੇ ਤ੍ਰਿਸ਼ਨਾ ਛੁੱਟ ਗਈ ਮਾਇਆ ਦੀ ਜਿਹੜੀ ਹੈ,
ਅੱਛਾ ਜੀ।
ਜਿਹੜੀ ਆਪਣੀ ਸੋਚ ਸੀ, ਆਪਣੀ ਸੋਚ ਜਦ ਗੁਰੂ ਦੀ ਸੋਚ ਲੈ ਲਈ, ਗੁਰੂ ਦੀ ਸੋਚ ਦੇਖੋ ਨਾ, ਗੁਰਬਾਣੀ ਗੁਰੂ ਦੀ ਸੋਚ ਹੈ ਨਾ।
ਹੂੰ ਹੂੰ। ਪਹਿਲਾਂ ਇੱਕ ਕਿਹੜਾ ਮਰਿਆ? ਦੁਰਮਤ ਮਰੀ ਸਭ ਤੋਂ ਪਹਿਲਾਂ।
ਦੁਰਮਤ ਮਰੂਗੀ, ਪਰ ਦੁਰਮਤ ਤੇ ਬਿਨਾਂ ਤਾਂ ਗੱਲ ਬਣਨੀ ਉਹਦੀ।
ਅੱਛਾ ਜੀ।
ਦੁਰਮਤ ਵਾਧਾ ਸਰਪਣੀ ਖਾਧਾ ਬੰਨਿਆ ਤਾਂ ਦੁਰਮਤ ਨੇ ਪਹਿਲਾਂ ਖੁੱਲੇ ਤਾਂ ਸਹੀ,
ਹੂੰ ਹੂੰ। ਹਾਂਜੀ। ਠੀਕ ਹੈ ਜੀ। ਤੇ ਦੋ ਕਿਹੜੇ ਅੱਗੇ ਫਿਰ, ਦੋ ਕਿਹੜੀਆਂ ਮਰੀਆਂ ਫਿਰ ਇਸ ਤੋਂ ਬਾਅਦ?
ਇਹ ਵੀ ਛੁੱਟ ਗਈ ਨਹੀਂ
ਦੋ ਕਿਹੜੀਆਂ ਮਰੀਆਂ? ਇੱਕ ਮਰਨ ਤੇ ਦੋ।
ਤੇ ਦੂਈ ਤ੍ਰਿਸ਼ਨਾ ਮਰ ਗਈ ਨਾ।
ਦੋ ਤ੍ਰਿਸ਼ਨਾ ਨੂੰ ਦੁਰਮਤ ਦੇ ਵਿੱਚ ਜੋੜ ਕੇ ਦੋ ਕਿਹਾ ਹੋਇਆ।
ਜਦ ਇਹ ਜੰਮਿਆ ਸੀ, ਇਹਨੂੰ ਪਹਿਲਾਂ ਤ੍ਰਿਸ਼ਨਾ ਹੀ ਲੱਗੀ ਸੀ, ਲੈ ਵੀ ਛੁਟਕੀ ਲੱਗੀ ਤ੍ਰਿਸ਼ਨਾ।
ਠੀਕ ਹੈ ਜੀ।
ਦੁਰਮਤ ਤ੍ਰਿਸ਼ਨਾ ਮਰ ਜੂਗੀ,
ਠੀਕ ਹੈ ਜੀ।
ਗੁਰਮਤ ਨਾਲ ਲਿਵ ਜੁੜੂਗੀ, ਤ੍ਰਿਸ਼ਨਾ ਮਰ ਜੂਗੀ।
ਠੀਕ ਹੈ ਜੀ।
ਦੁਰਮਤ ਛੁੱਟੂਗੀ ਤੇ ਦੁਰਮਤ ਮਰ ਗਈ ਤੇ ਤ੍ਰਿਸ਼ਨਾ ਮਰ ਗਈ, ਦੋ ਮਰ ਗਏ
ਅੱਛਾ ਜੀ। ਫਿਰ ਦੋ ਮਰਨ ਤੇ ਛੇ, ਅੱਛਾ, ਅੱਗੇ ਕੀ? ਇੱਕ ਮਰਨ ਤੇ ਦੋ ਮਰਨ ਤੇ ਚਾਰ। ਹੁਣ ਚਾਰ ਕਿਹੜੇ ਕਿਹੜੇ ਮਰੇ?
ਮਰ ਗਏ। ਬਾਕੀ ਹਉਮੈ ਮੋਹ ਭਰਮ ਭੈ ਭਾਰ ਚਾਰ ਰਹਿ ਗਏ, ਇਹ ਪੁਲਿੰਦ ਨੇ।
ਅੱਛਾ ਜੀ।
ਹਉਮੈ ਮਰ ਗਈ, ਜੇ ਤ੍ਰਿਸ਼ਨਾ ਮਰ ਗਈ ਹਉਮੈ ਵੀ ਮਰ ਗਈ, ਮੋਹ ਵੀ ਮਰ ਗਿਆ।
ਠੀਕ। ਹਾਂਜੀ।
ਸਰੀਰ ਕਰਕੇ, ਮੋਹ ਕਰਕੇ, ਬੱਚਿਆਂ ਕਰਕੇ, ਆਪਣੇ ਸਰੀਰ ਕਰਕੇ, ਹੋਰ ਸਰੀਰ ਕਰਕੇ, ਜਿਹੜੀ ਸੀ ਆ ਮੰਗਦਾ ਸੀ, ਡਿਮਾਂਡਾਂ ਸੀ, ਹਾਂ ਤ੍ਰਿਸ਼ਨਾ ਸੀਗੀ,
ਹਾਂਜੀ।
ਤ੍ਰਿਸ਼ਨਾ ਮਰੀ, ਉਹ ਵੀ ਮਰ ਗਿਆ, ਨਾਲੇ ਮਰਨਾ ਸੀ ਇਹਨਾਂ ਨੇ, ਇਕੱਠੇ ਹੀ ਮਰਦੇ ਨੇ ਕਹਿੰਦੇ ਇਹ।
ਅੱਛਾ ਜੀ।
ਤੇ
ਛੁੱਟ ਗਿਆ ਉਧਰ ਉਧਰ ਤੇਰੀ ਸ਼ਰਾ ਹੁਕਮ ਦਾ ਵਿਰੋਧ ਕਰਵਾਉਂਦੀ ਸੀ, ਉਹ ਹੁਕਮ ਵੀ ਛੁੱਟ ਗਈ, ਚਾਰ ਹੋ ਗਏ,
ਠੀਕ ਹੈ ਜੀ।
ਚਾਰ ਹੋ ਗਏ ਨਾ।
ਮੋਹ ਹੋ ਗਿਆ, ਭੈ ਹੋ ਗਿਆ, ਠੀਕ ਹੈ ਜੀ।
ਹੰਕਾਰ ਹੋ ਗਿਆ,
ਚੌਥਾ ਕਿਹੜਾ?
ਹੰਕਾਰ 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 ਹਉਮੈ ਮੋਹ ਭਰਮ ਭੈ ਭਾਰ,
ਅੱਛਾ ਜੀ, ਅੱਛਾ ਜੀ, ਭਰਮ ਭੈ ਭਾਰ। ਅੱਛਾ ਜੀ,
ਭਰਮ ਔਰ ਭੈ ਪਿੱਛੋਂ ਜਾਣਗੇ, ਇਹ ਇਕੱਠੇ ਜਾਣਗੇ ਦੋਏ।
ਅੱਛਾ ਜੀ,
ਮੇਰਾ ਭਉ ਭਰਮ ਗਿਆ, ਭਉ ਭਾਗਾ,
ਹਾਂ ਹਾਂ,
ਇਹ ਪਿੱਛੋਂ ਜਾਣਗੇ। ਇਹ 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 ਦੋਏ ਜਾਣੇ ਨੇ ਨਾਮ ਦੇ ਨਾਲ, ਜਿਹੜਾ ਦਰਗਾਹ ਤੋਂ ਮਿਲਣਾ।
ਅੱਛਾ ਅੱਛਾ ਜੀ,
ਭਰਮ ਤਾਂ ਉਹਦੇ ਨਾਲ ਨਾਸ ਹੋਣਾ।
ਠੀਕ ਹੈ ਜੀ। ਦੋ ਜਿਹੜੇ ਹੈ, ਦੋ ਗਿਆਨ ਪਦਾਰਥ ਨਾਲ ਹੋ ਜਾਣਗੇ।
ਹਾਂ, ਦੋ ਗੁਰਮਤਿ ਦੇ ਗਿਆਨ ਨਾਲ ਹੋ ਜਾਣਗੇ, ਚਾਰੇ ਮਰ ਜਾਣਗੇ ਗੁਰਮਤਿ ਦੇ ਗਿਆਨ ਨਾਲ।
ਠੀਕ, ਜਿਹੜੇ ਦੋ ਤੁਸੀਂ ਕਹਿੰਦੇ ਆ ਦੋ ਉੱਥੋਂ ਮਿਲਨੇ ਆ ਨਾਮ ਪਦਾਰਥ ਚੋਂ, ਉਹ ਕਿਹੜੇ ਕਿਹੜੇ ਆ ਦੋ?
ਭਰਮ ਔਰ ਭੈ,
ਅੱਛਾ ਜੀ, ਭਰਮ ਔਰ ਭੈ। ਠੀਕ ਹੈ ਜੀ।
ਭਰਮ ਤੋਂ ਬਿਨਾਂ ਭੈ ਜਾਣਾ ਨਹੀਂ ਨਾ ਹੈ।
ਹਾਂ ਹਾਂ,
ਅਸਲ 'ਚ ਇੱਕੋ ਇੱਕ ਹੈ ਇਹ,
ਹੂੰ ਹੂੰ,
ਇੱਕੋ ਇੱਕ ਹੈ, ਇੱਕ ਦੂਆ ਦਾ ਪਰਛਾਵਾਂ ਹੀ ਇਹਦੇ ਨਾਲ,
ਹਾਂਜੀ, ਉਹ ਡਾਊਟ ਹੈ ਇਹ ਭਰਮ ਹੀ ਹੈ।
ਉਹਦੇ ਨਾਲ ਉਹ ਭੈ ਪਰਛਾਵਾਂ ਉਹਦਾ ਭਰਮ ਦਾ।
ਹਾਂਜੀ,
ਇਵੇਂ ਜਿਹੜਾ ਤ੍ਰਿਸ਼ਨਾ, ਜਿਹੜਾ ਮੋਹ ਹੈ, ਇਹਦੇ ਨਾਲ ਹਉਮੈ ਹੈ, ਜਿਹੜੀ ਹਉਮੈ ਉਹਦਾ ਪਰਛਾਵਾਂ, ਚਾਹੇ ਉਹਨੂੰ ਉਹਦਾ ਪਰਛਾਵਾਂ ਮੰਨ ਲਓ।
ਠੀਕ ਹੈ ਜੀ।
ਇਵੇਂ ਦੁਰਮਤ ਔਰ ਤ੍ਰਿਸ਼ਨਾ ਇੱਕ ਦੂਜੇ ਦਾ ਪਰਛਾਵਾਂ ਹੀ ਨੇ,
ਹਾਂ ਹਾਂ,
ਇੱਕ ਦੂਜੇ ਨਾਲ ਅਟੈਚ ਇਹਦੇ, ਜਿਹੜੀ ਇੱਕ ਸਿੱਕੇ ਦਾ ਦੂਆ ਪਾਸਾ ਕਹਿ ਲਓ ਜਿਵੇਂ ਹੁੰਦਾ ਹੈ।
ਠੀਕ ਹੈ ਜੀ। ਤੇ ਛੇ, ਹੁਣ ਛੇ ਕਿਹੜੇ ਹੋ ਗਏ ਫਿਰ? ਛੇ ਚਾਰ ਜਮਾ ਦੋ ਹੈ ਜੀ।
ਹੋ ਗਏ। ਦੇਖੋ ਦੁਰਮਤ, ਦੁਰਮਤ ਮਰੀ ਛੁੱਟੀ,
ਠੀਕ ਹੈ ਜੀ,
ਤ੍ਰਿਸ਼ਨਾ ਛੁੱਟੀ, ਦੋ ਛੁੱਟੀਆਂ, ਇਹ ਹੋ ਗਈਆਂ ਦੋ ਨਾਰ, ਚਾਰ ਪੁਰਖ ਦੋ ਨਾਰ,
ਠੀਕ ਹੈ ਜੀ।
ਤ੍ਰਿਸ਼ਨਾ ਔਰ ਦੁਰਮਤ, ਇਹ ਦੋਏ ਇਸਤਰੀਆਂ ਹੋ ਗਈਆਂ।
ਹੂੰ ਹੂੰ,
ਬਹੁਤ ਵਧੀਆ ਗੱਲ ਹੈ, ਇਹਦਾ ਪਤਾ ਨਹੀਂ ਹੈ ਕਿਸੇ ਨੂੰ।
ਨਾ ਨਾ, ਇਹਦਾ ਕੋਈ ਪਤਾ ਨਹੀਂ ਕਿਸੇ ਨੂੰ।
ਤਕੜੀ ਖੋਜ ਦਾ ਵਿਸ਼ਾ, ਪੈਰ ਗੜਬੜਿਆਂ ਦੇ ਹਿੱਲ ਜਾਂਦੇ ਨੇ ਜਦ ਸੁਣਦਾ।
ਇਹ ਮੈਂ ਸਭ ਤੋਂ ਇਹ ਸਭ ਤੋਂ ਔਖਾ ਸ਼ਲੋਕ ਹੈ।
ਸਭ ਤੋਂ ਔਖਾ ਸ਼ਲੋਕ ਹੈ ਇਹ, ਬਿਲਕੁਲ ਠੀਕ ਹੈ।
ਹਾਂਜੀ, ਇਹ ਤਾਂ ਭੁੱਲ ਜਾਂਦਾ ਬੰਦਾ ਵੀ ਕਿਹੜੇ ਦੋ ਤੇ ਕਿਹੜੇ ਚਾਰ ਤੇ ਕਿਹੜੇ ਛੇ ਹੋ ਗਏ ਫਿਰ।
ਹਾਂ, ਹੁਣ ਆਹ ਸੁਖਮਨੀ ਸਾਹਿਬ ਦੇ ਵਿੱਚ ਇਕੱਠੇ ਹੀ ਚਾਰ ਰੱਖੇ,
ਹਾਂਜੀ,
ਪੰਜਵੇਂ ਪਾਤਸ਼ਾਹ ਨੇ ਇਕੱਠੇ ਹੀ ਰੱਖਦੇ ਜਾ ਰਹੇ, ਹਉਮੈ ਮੋਹ ਭਰਮ ਭੈ ਭਾਰ।
ਭਰਮ ਭੈ ਹਉਮੈ ਮੋਹ ਦੋ ਹੋ ਗਏ। ਭਰਮ
ਭੈ
ਭਾਰ ਕਿਉਂ ਲਿਖਿਆ ਅੱਗੇ?
ਔਰ ਭੈ ਭਰਮ ਭੈ,
ਹਉਮੈ ਮੋਹ ਭਰਮ ਭੈ ਭਾਰ। ਇਹੀ।
ਇਹਨਾਂ ਦਾ ਬੋਝ ਹੈ ਹੁਣ ਸਿਰ ਤੇ।
ਹੂੰ
ਉਹ ਜਿਹੜਾ kabir ਕਹਿੰਦਾ ਆਪਣੇ ਭਾਰੇ ਨਾ ਡਰੇ ਅੱਗੇ ਔਘਟ ਘਾਟ ਭਾਰ ਪਰਾਇਆ।
ਹਾਂ ਹੂੰ
ਕਹਿੰਦੇ ਦੁਨੀਆ ਦਾ ਭਾਰ ਚੁੱਕਦਾ ਚੇਲੇ ਬਣਾ ਬਣਾ ਕੇ,
ਹੂੰ
ਫਿਰ ਰਸਤੇ ਫਿਰ ਰਸਤੇ ਤੁਰਨਾ ਚਾਹੁੰਦਾ ਧਰਮ ਦੇ।
ਹੂੰ
ਭਾਈ ਬਾਂਹ ਫੜ ਕੇ ਹੀ ਲੈ ਜੂ ਸਾਰਿਆਂ ਨੂੰ।
ਹੂੰ।
ਆਪਣੇ ਭਾਰੇ ਨਾ ਡਰੇ ਅੱਗੇ ਔਘਟ ਘਾਟ, ਅੱਗੇ ਇੰਨੀ ਖਤਰਨਾਕ ਘਾਟੀ, ਆਪਣੇ ਭਾਰੇ ਨਹੀਂ ਚੁੱਕੇ ਜਾਣਾ ਉਹਨਾਂ ਦੇ ਤੇ।
ਠੀਕ ਹੈ।
ਦੇਖੋ ਕੀ ਕੁਝ ਪੜ੍ਹਦੇ ਨੇ, ਕੀ ਕੁਝ ਕਰਦੇ ਨੇ ਫਿਰ sant.
ਇੰਨਾ ਤਾਂ ਪਤਾ ਹੀ ਨਹੀਂ ਵਿਚਾਰਿਆਂ ਨੂੰ।